ਹਾਂਜੀ, ਬਾ ਬਾਬਾ ਮਿਹਰ ਰੱਖੇ। ਆਹੀ Ghaint ਕਹਿ ਕੇ ਫ਼ਸਾਇਆ ਮੈਂ, ਬਚਿਆ ਹੋਇਆ ਸੀ ਮੈਂ। ਤੁਸੀਂ ਕਹਿ ਕਹਿ ਕੇ Ghaint ਹੈ, Ghaint ਹੈ, Ghaint ਹੈ। ਬੀਬੀ ਕਹਿੰਦੀ ਵਿਆਹ ਕਰਾ ਲਾ, ਮੁੰਡਾ ਕਹਿੰਦਾ ਵਿਆਹ ਕਰਾ ਲਾ, ਬਸ ਕਰਾ ਲਿਆ। ਫਿਰ ਫਿਰ ਕਾਹਦੇ Ghaint, ਵਿਆਹ ਤੋਂ ਬਾਅਦ ਬੰਦਾ ਕੀ ਰਹਿ ਜਾਂਦਾ। ਜਿਉਂਦਾ ਰਹਿ, ਰੱਬ ਰਾਜ਼ੀ ਰੱਖੇ। ਕੀ ਕਹਿੰਦੀ ਹੈ? ਮੈਂ ਨਹੀਂ ਪੀਂਦਾ, ਧੱਕੇ ਨਾਲ ਪਲਾਉਂਦੇ ਨੇ ਲੋਕੀ।
ਦਾਰੂ ਦੇ ਨਾਲ ਨਿੱਤ ਸ਼ਾਮ ਨੂੰ ਡੱਕ ਕੇ ਆਉਣਾ ਵੇ, ਅੱਧੀ ਬੋਤਲ ਧੁੱਪ ਚ ਡੰਗ ਕੇ ਨਾਲ ਲਿਆਉਣਾ ਵੇ।